ਹਾਂਜੀ ਦੋਸਤੋ, ਹੈਦਰਾਬਾਦ ਦੇ ਵਿੱਚ ਜੰਗਲਾਂ ਨੂੰ ਕੱਟਣ ਤੋਂ ਬਾਅਦ ਦੇਖੋ ਸੜਕਾਂ ਦੇ ਉੱਤੇ ਜਾਨਵਰ ਕਿਵੇਂ ਧੱਕੇ ਖਾਂਦੇ ਫਿਰਦੇ ਨੇ। ਆਪ ਤਾਂ ਇਨਸਾਨ ਪੱਕਾ ਮਕਾਨ ਬਣਾ ਕੇ ਬਹਿੰਦਾ ਏ, ਏਸੀ ਲਾਉਂਦਾ ਏ, ਤੇ ਇਹ ਜਾਨਵਰ ਹੁਣ ਦੱਸੋ ਕਿੱਧਰ ਜਾਣਗੇ ਇੰਨੀ ਗਰਮੀ ਦੇ ਵਿੱਚ? ਕਿੱਥੇ ਭਰੋਗੇ? ਇੱਕ ਟਾਈਮ ਇੱਦਾਂ ਦਾ ਆਉਣਾ ਵਾ, ਤੁਸੀਂ ਸਾਰੇ ਇਨਸਾਨਾਂ ਨੇ ਮਰ ਜਾਣਾ ਗਾ ਤੇ ਆਪਣੇ ਆਪ ਹੀ ਜੰਗਲ ਬਣ ਜਾਣਾ ਵਾ। ਇਹਨਾਂ ਬੇਜ਼ੁਬਾਨਾਂ ਦੇ ਉੱਤੇ ਐਡਾ ਵੱਡਾ ਕਹਿਰ ਕਰਕੇ ਤੁਸੀਂ ਦੱਸੋ ਕਿੱਥੇ ਭਰੋਗੇ? ਹੁਣ ਦੱਸੋ ਇਹ ਖਾਣਗੇ ਕੀ? ਛਾਵੇਂ ਕਾਹਦੀ ਬਹਿਣਗੇ? ਦਰਖਤ ਤੁਸੀਂ ਕੱਟਤੇ ਆ, ਪਾਣੀ ਕਿਵੇਂ ਪੀਣਗੇ? ਵੇਖੋ ਕਿਵੇਂ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਨੇ ਯਾਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਯਾਰ ਦੋਸਤੋ।